ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅਤੇ ਆਸ ਆ ਕਿ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਅੱਜ ਜਿਹੜੀ ਵੀਡੀਓ ਆ, ਇਹ ਜਿਹੜੀ ਆਪਾਂ ਗੱਲ ਕਰਨੀ ਆ, ਇਹ ਕਰਨੀ ਆ ਸਟੂਡੈਂਟ ਵੀਜ਼ੇ ਬਾਰੇ। ਮੋਸਟਲੀ ਰੋਮਾਨੀਆ ਦੇ ਵਿੱਚ ਜਦੋਂ ਰੋਮਾਨੀਆ ਸ਼ੈਂਗਨ ਜ਼ੋਨ ਦਾ ਅਨਾਉਂਸਮੈਂਟ ਨਹੀਂ ਹੋਇਆ ਸੀ, ਦੋ ਹਜ਼ਾਰ ਬਾਈ ਤੇਈ ਦੀ ਗੱਲ ਤੁਸੀਂ ਆਪਾਂ ਜੇ ਕਰ ਲਈਏ, ਅਤੇ ਮੈਂ ਹੀ ਵੀਡੀਓ ਬਣਾ ਕੇ ਜਾਂ ਮੈਂ ਹੀ ਵੀਡੀਓ 'ਚ ਕਹਿੰਦਾ ਕਿ ਸਟੂਡੈਂਟ ਤੁਸੀਂ ਨਾ ਆਓ, ਕਿਉਂਕਿ ਤੁਸੀਂ ਸਟੂਡੈਂਟ ਨਹੀਂ ਆਉਂਦੇ ਇੱਥੇ, ਤੁਸੀਂ ਆਉਂਦੇ ਕਿਹੜੇ ਪਰਪਸ ਨਾਲ ਕਿ ਇੱਥੋਂ ਮੂਵ ਔਨ ਹੋਣ ਦੇ ਲਈ ਆਉਂਦੇ ਆ। ਅਤੇ ਏਜੰਟ ਕਹਿ ਦਿੰਦੇ ਆ ਕਿ ਉੱਥੋਂ ਤੁਹਾਨੂੰ ਅਸੀਂ ਜਦੋਂ ਤੁਸੀਂ ਉੱਥੇ ਪਹੁੰਚ ਗਏ, ਕੰਪਨੀ ਤੁਹਾਨੂੰ ਐਨ ਓ ਸੀ ਦੇਊਗੀ, ਤੁਹਾਨੂੰ ਈਜ਼ੀ ਵੀਜ਼ਾ ਮਿਲ ਜੂਗਾ। ਜਦ ਕਿ ਜੇ ਤੁਸੀਂ ਡਾਟਾ ਚੈੱਕ ਕਰ ਲਓ ਦੋ ਹਜ਼ਾਰ ਬਾਈ ਦਾ ਅਤੇ ਤੇਈ ਦਾ, ਜਿੰਨੇ ਵੀ ਇੱਥੇ ਸਟੂਡੈਂਟ ਆਏ ਸੀਗੇ ਉਹਨਾਂ ਦੇ ਵਿੱਚੋਂ ਮੈਨੂੰ ਲੱਗਦਾ ਇੱਕ ਇੱਕ ਦੋ ਪਰਸੈਂਟ ਸਟੂਡੈਂਟ ਸੀਗੇ ਜਿਨ੍ਹਾਂ ਨੇ ਵੀਜ਼ੇ ਲਏ ਆ, ਜਿਨ੍ਹਾਂ ਨੂੰ ਵੀਜ਼ੇ ਮਿਲੇ ਆ, ਠੀਕ ਆ। ਅਤੇ ਜੇ ਤੁਸੀਂ ਕਹੋ ਕਿ ਜੇ ਇੱਥੇ ਸੌ ਸਟੂਡੈਂਟ ਆਇਆ, ਉਹ 'ਚੋਂ ਸੱਤਰ ਨੂੰ ਵੀਜ਼ਾ ਮਿਲ ਗਿਆ ਏਜੰਟਾਂ ਦੇ ਕਹਿਣ 'ਤੇ ਜਾਂ ਏਜੰਟਾਂ ਦੇ ਜਿਸ ਜਿਸ ਹਿਸਾਬ ਨਾਲ ਏਜੰਟ ਕਹਿੰਦੇ ਸੀਗੇ, ਉਹ ਨਹੀਂ ਮਿਲਿਆ ਹੈਗਾ। ਉਹ ਤੁਸੀਂ ਖੁਦ ਵੀ ਚੈੱਕ ਕਰ ਸਕਦੇ ਹੋ, ਬਹੁਤ ਸਟੂਡੈਂਟ ਇੱਦਾਂ ਦੇ ਜਿਹੜੇ ਇੱਥੇ ਹੀ ਆ ਹਜੇ, ਕੁਝ ਕੁ ਸਟੂਡੈਂਟ ਆ ਜਿਹੜੇ ਵੀਜ਼ਾ ਲੈ ਕੇ ਗਏ ਆ, ਠੀਕ ਆ। ਅਤੇ ਉਹ ਵੀ ਪ੍ਰੋਪਰ ਜਿਹੜੇ ਇੱਥੇ ਜਿਹਨਾਂ ਨੂੰ ਇੱਕ ਡੇਢ ਸਾਲ ਹੋ ਗਿਆ ਸੀ ਪੜ੍ਹਦਿਆਂ ਨੂੰ, ਅਤੇ ਉਹ ਵੀ ਕਿਉਂਕਿ ਏਜੰਟ ਕਹਿੰਦੇ ਸੀਗੇ ਤੁਸੀਂ ਉੱਥੇ ਜਾਓ, ਵਿਦਇਨ ਤਿੰਨ ਤੋਂ ਚਾਰ ਮਹੀਨੇ ਬਾਅਦ ਜਦੋਂ ਤੁਹਾਡਾ ਟੀ ਆਰ ਸੀ ਕਾਰਡ ਆ ਜਾਊਗਾ, ਉਹ ਤੋਂ ਬਾਅਦ ਤੁਸੀਂ ਆਪਣਾ ਲੈ ਕੇ ਐਨ ਓ ਸੀ ਕੰਪਨੀ ਤੋਂ ਅਤੇ ਵੀਜ਼ਾ ਲੈ ਸਕਦੇ। ਅਤੇ ਜਦ ਕਿ ਇੱਦਾਂ ਨਹੀਂ ਹੈ, ਕਿਉਂਕਿ ਸਟੂਡੈਂਟ ਦਾ ਵੀਜ਼ਾ ਲੈਣ ਵਾਸਤੇ ਕਾਫੀ ਰਿਕੁਆਇਰਮੈਂਟਾਂ। ਫਿਰ ਅੰਬੈਸੀ ਦਾ ਜਿਹੜਾ ਇੱਕ ਸਵਾਲ ਜਿਹੜਾ ਅੰਬੈਸੀ ਪੁੱਛਦੀ ਪੁੱਛਦੀ ਉਹ ਆ ਕਿ ਤੁਸੀਂ ਮਤਲਬ ਐਜ਼ ਏ ਸਟੂਡੈਂਟ ਆਏ ਆ, ਤੁਸੀਂ ਕਿੱਦਾਂ ਅਫੋਰਡ ਕਰਦੇ ਪਏ ਆ ਬੈਂਕ ਬੈਲੈਂਸ ਤੁਸੀਂ ਜਿਹੜਾ ਸ਼ੋਅ ਕਰ ਰਹੇ ਆ ਤਿੰਨ ਚਾਰ ਹਜ਼ਾਰ ਲਈ, ਸੱਤ ਅੱਠ ਹਜ਼ਾਰ ਲਈ, ਇਹ ਉਹ ਤੋਂ ਬਾਅਦ 'ਚ ਹੋਰ ਜਿਹੜੇ ਖਰਚੇ ਆ ਤੁਸੀਂ ਕਿੱਦਾਂ ਅਫੋਰਡ ਕਰਦੇ ਪਏ, ਜਦ ਕਿ ਐਜ਼ ਏ ਸਟੂਡੈਂਟ ਤੁਸੀਂ ਆਏ ਆ, ਸਾਲ ਦੀ ਤੁਸੀਂ ਤਿੰਨ ਹਜ਼ਾਰ ਯੂਰੋ ਫੀਸ ਦੇਣੀ ਹੁੰਦੀ ਹੈ। ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਉਦੋਂ ਰਿਜੈਕਸ਼ਨ ਆਉਂਦੀ ਸੀਗੀ। ਕਈਆਂ ਮੁੰਡਿਆਂ ਦੀ ਰਿਜੈਕਸ਼ਨ ਵੀ ਆਈ ਹੈ ਇੱਥੇ ਜਿਨ੍ਹਾਂ ਨੂੰ ਮੈਂ ਜਾਣਦਾ ਵਾਂ, ਅਤੇ ਕਈਆਂ ਨੂੰ ਵੀਜ਼ੇ ਮਿਲ ਗਏ ਆ, ਅਤੇ ਉਹਨਾਂ ਨੂੰ ਵੀਜ਼ੇ ਜਿਨ੍ਹਾਂ ਨੂੰ ਵੀਜ਼ੇ ਮਿਲੇ ਉਹਨਾਂ ਨੂੰ ਦੋ ਦੋ ਸਾਲ ਆਲਰੇਡੀ ਸਟੱਡੀ ਕਰਦਿਆਂ ਨੂੰ ਹੋ ਗਏ ਸੀਗੇ। ਸੋ ਉਹਨਾਂ ਦੀ ਜਿਹੜੀ ਜਿਹੜਾ ਉਹਨਾਂ ਦਾ ਵਰਕ ਕੰਟਰੈਕਟ ਸੀਗਾ ਕੰਮ ਦਾ, ਉਹਦੇ ਵਿੱਚ ਥੋੜ੍ਹਾ ਜਿਹਾ ਵਧੀਆ ਸੀਗਾ, ਉਹ ਵਧੀਆ ਜੋਬ ਕਰਦੇ ਸੀਗੇ। ਅਦਰਵਾਈਜ਼ ਜੇ ਤੁਸੀਂ ਕਹੋ ਕਿ ਸੌ ਦੇ ਵਿੱਚੋਂ ਸੱਤਰ ਨੂੰ ਵੀਜ਼ਾ ਮਿਲ ਗਿਆ ਵਾ, ਜਿੱਦਾਂ ਏਜੰਟ ਕਹਿੰਦੇ ਕਿ ਤੂੰ ਉੱਥੇ ਜਾਓ, ਤਿੰਨਾਂ ਚਾਰਾਂ ਮਹੀਨਿਆਂ ਬਾਅਦ ਵੀਜ਼ਾ ਮਿਲ ਜੂਗਾ, ਇੱਦਾਂ ਦਾ ਕੁਛ ਨਹੀਂ ਹੋਇਆ ਇੱਥੇ। ਬਟ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਕੀ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਇੰਡੀਆ ਤੋਂ ਜਾਂ ਪਾਕਿਸਤਾਨ, ਬੰਗਲਾਦੇਸ਼ ਤੋਂ ਸਟੂਡੈਂਟ ਨੂੰ ਆਉਣਾ ਚਾਹੀਦਾ ਵਾ ਰੋਮਾਨੀਆ ਦੇ ਵਿੱਚ ਜਾਂ ਨਹੀਂ, ਉਸ ਨਾਲ ਰਿਲੇਟਡ ਆਪਾਂ ਗੱਲ ਕਰਾਂਗੇ। ਅਤੇ ਪਹਿਲੋਂ ਵਾਲੀ ਤੁਹਾਡੀ ਮੈਂ ਤੁਹਾਨੂੰ ਮੈਂ ਸਾਰਾ ਕੁਛ ਦੱਸ ਦਿੱਤਾ। ਇੱਥੇ ਜਿਹੜੀ ਜਿਹੜੀ ਰੋਮਾਨੀਆ ਦੇ ਵਿੱਚ ਤਕਰੀਬਨ ਜਿਹੜੀਆਂ ਯੂਨੀਵਰਸਿਟੀਆਂ, ਉਹਨਾਂ ਵਿੱਚ ਕਈ ਸਟੂਡੈਂਟ ਆਏ ਆ, ਯੂਰਪ ਦੇ ਹੋਰਾਂ ਕੰਟਰੀਆਂ ਤੋਂ ਵੀ ਆਏ ਆ ਜਿਹੜੇ ਸਟੂਡੈਂਟ ਸਟੱਡੀ ਕਰਨ। ਬਟ ਹੁਣ ਮੇਨ ਆ ਕਿ ਤੁਹਾਨੂੰ ਇੱਥੇ ਆਉਣਾ ਚਾਹੀਦਾ ਵਾ ਰੋਮਾਨੀਆ ਦੇ ਵਿੱਚ ਜਾਂ ਨਹੀਂ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਜਾਂ ਬਾਈ ਦੇ ਵਿੱਚ ਜਾਂ ਉੱਦਾਂ ਵੀ ਜਿਹੜੇ ਤਕਰੀਬਨ ਲੋਕ ਆ ਨਾ, ਜਿੰਨੇ ਵੀ ਆਉਂਦੇ ਆ ਜਾਂ ਗਲਫ ਦੇ ਰਿਟਰਨ ਜਾਂ ਕਿਤੋਂ ਵੀ, ਉਹ ਸਾਰੇ ਵਰਕ ਪਰਮਿਟ 'ਤੇ ਆ ਰਹੇ ਇੱਥੇ, ਐਜ਼ ਏ ਸਟੂਡੈਂਟ ਕੋਈ ਨਹੀਂ ਆ ਰਿਹਾ। ਹੁਣ ਜਿਹੜਾ ਇੰਡੀਆ ਸਟੱਡੀ ਕਰਦਾ ਵਾ, ਠੀਕ ਆ, ਉਹ ਵੀ ਕੀ ਸੋਚਦਾ ਵਾ ਵੀ ਚਲੋ ਰੋਮਾਨੀਆ ਚੱਲਦੇ ਹਾਂ ਵਰਕ ਪਰਮਿਟ 'ਤੇ। ਬਟ ਲੋਕ ਕੀ ਕਰਦੇ ਆ, ਸਟੂਡੈਂਟ ਦੇ ਵਿੱਚ ਫਾਇਦਾ ਨਹੀਂ ਹੈਗਾ। ਮੋਸਟਲੀ ਅਸੀਂ ਇੰਡੀਅਨ ਪੰਜਾਬੀ ਜੇ ਕੈਨੇਡਾ ਜਾਂਦੇ ਹਾਂ, ਕੈਨੇਡਾ 'ਚ ਪੈਸੇ ਕਮਾਉਣ ਨੂੰ ਅਤੇ ਪੀ ਆਰ ਨੂੰ, ਅਮਰੀਕਾ ਜਾਂਦੇ ਹਾਂ, ਆਸਟ੍ਰੇਲੀਆ ਜਾਂਦੇ ਹਾਂ, ਹਰ ਬੰਦੇ ਦਾ ਸੁਪਨਾ ਹੁੰਦਾ ਕੋਈ ਪੈਸੇ ਕਮਾਵੇ ਐਜ਼ ਅ ਸਟੂਡੈਂਟ ਚਾਹੇ ਉਹ ਗਿਆ। ਅਤੇ ਜਿਹੜੇ ਰੋਮਾਨੀਆ ਆਉਣਗੇ ਉਹ ਵੀ ਪੈਸੇ ਕਮਾਉਣਗੇ, ਉਹ ਇੱਥੇ ਕੋਈ ਡਿਗਰੀ ਕਰਕੇ ਹੋਸਪਿਟਲ ਨਹੀਂ ਖੋਲ੍ਹਣ ਲੱਗੇ ਇੰਡੀਆ, ਕਿਉਂਕਿ ਆਪਾਂ ਐਡੇ ਉਹ ਨਹੀਂ ਹੈਗੇ, ਰਿਚ ਨਹੀਂ ਹੈਗੇ, ਹੈ ਨਾ। ਅਤੇ ਜਿਹੜੇ ਬੰਦੇ ਇਹੋ ਜਿਹੇ ਪ੍ਰੋਫੈਸ਼ਨ 'ਚ ਆਉਂਦੇ ਆ, ਐਮ ਬੀ ਬੀ ਐਸ ਕਰਨ ਨੂੰ ਜਾਂ ਕੋਈ ਇਹੋ ਜਿਹੀ ਡਿਗਰੀ ਕਰਨ, ਉਹਨਾਂ ਦਾ ਜਿਹੜਾ ਬੈਕਗਰਾਊਂਡ ਕਾਫੀ ਸੈੱਟ ਹੁੰਦਾ ਵਾ, ਉਹਨਾਂ ਨੇ ਆਪਣਾ ਪੇਰੈਂਟਸ ਦਾ ਜਾ ਕੇ ਬਿਜ਼ਨਸ ਜਿਹੜਾ ਵਾ ਰਨ ਕਰਨਾ ਹੁੰਦਾ, ਉਹ ਸਾਂਭਣਾ ਹੁੰਦਾ। ਬਟ ਜਿਹੜੇ ਨੋਰਮਲ ਘਰਾਂ ਦੇ ਸਟੂਡੈਂਟ ਆਉਂਦੇ ਆ, ਉਹ ਕਿਸੇ ਹੋਰ ਪਰਪਸ ਨਾਲ ਆਉਂਦੇ ਆ। ਬਾਅਦ ਵਿੱਚ ਬੰਦੇ ਇੱਥੋਂ ਜੇ ਇੱਕ ਵਾਰੀ ਪਹੁੰਚ ਜਾਂਦੇ ਸਟੂਡੈਂਟ, ਉਹ ਅੱਗੇ ਪਿੱਛੇ ਇੱਧਰ ਉੱਧਰ ਜਾਂਦੇ ਕਿਸੇ ਵੀ ਤਰੀਕੇ ਨਾਲ। ਬਟ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਐਜ਼ ਏ ਸਟੂਡੈਂਟ ਤੁਸੀਂ ਟਰਾਈ ਕਰੋ ਅਪਲਾਈ ਕਰਨ ਦੀ। ਉਹ ਤਾਂ ਕਰੋ ਕਿਉਂਕਿ ਆਲਰੇਡੀ ਸ਼ੈਂਗਨ ਜ਼ੋਨ ਅਨਾਊਂਸ ਹੋ ਗਿਆ ਵਾ। ਮਾਰਚ ਅਪ੍ਰੈਲ ਤੋਂ ਬਾਅਦ ਫਲਾਈਟਾਂ ਜਿਹੜੀਆਂ ਵਾ ਸਟਾਰਟ ਹੋ ਜਾਣੀਆਂ, ਫਲਾਈਟਾਂ ਚੱਲ ਪੈਣੀਆਂ ਵਾ। ਐਜ਼ ਏ ਸਟੂਡੈਂਟ ਜੇ ਤੁਸੀਂ ਰੋਮਾਨੀਆ 'ਚ ਆਉਂਦੇ ਆ ਦੋ ਹਜ਼ਾਰ ਚੌਵੀ ਦੇ ਵਿੱਚ, ਆਉਣ ਤੋਂ ਬਾਅਦ 'ਚ ਜੇ ਤੁਸੀਂ ਛੇ ਮਹੀਨੇ ਅੱਠ ਮਹੀਨੇ ਜਿਹੜਾ ਵਾ ਇੱਥੇ ਰਹਿਣ ਤੋਂ ਬਾਅਦ 'ਚ ਜੇ ਤੁਸੀਂ ਟਰੈਵਲ ਕਰਦੇ ਆ, ਜਦੋਂ ਤੁਹਾਨੂੰ ਵਕੇਸ਼ਨ ਹੁੰਦੀ ਆ, ਤਾਂ ਤੁਸੀਂ ਈਜ਼ੀਲੀ ਦੂਸਰੇ ਕੰਪਨੀ 'ਚ ਜਾ ਸਕ ਦੂਸਰੇ ਕੰਟਰੀ 'ਚ ਜਾ ਸਕਦੇ ਆ। ਬਾਅਦ ਵਿੱਚ ਆਉਣਾ ਨਹੀਂ ਆਉਣਾ ਜਾਂ ਕੀ ਉੱਥੇ ਕਰਨਾ ਵਾ, ਉਹ ਤੁਹਾਡੀ ਟੈਨਸ਼ਨ ਆ। ਬਟ ਹੁਣ ਜਿਹੜਾ ਦੋ ਹਜ਼ਾਰ ਚੌਵੀ ਦੇ ਵਿੱਚ ਤੁਹਾਨੂੰ ਫਾਇਦਾ ਵਾ ਐਜ਼ ਏ ਸਟੂਡੈਂਟ ਜੇ ਤੁਸੀਂ ਆਉਂਦੇ ਆ ਰੋਮਾਨੀਆ ਦੇ ਵਿੱਚ। ਬਾਕੀ ਦੋ ਤਿੰਨ ਯੂਨੀਵਰਸਿਟੀਆਂ ਨੂੰ ਬਾਰੇ ਮੈਨੂੰ ਵੀ ਪਤਾ ਵਾ, ਮੈਂ ਵੀ ਤੁਹਾਨੂੰ ਦੱਸ ਦੂੰਗਾ। ਅਤੇ ਸਟੂਡੈਂਟ ਵੀਜ਼ੇ ਵਾਸਤੇ ਇੱਥੇ ਰੋਮਾਨੀਆ ਦੇ ਵਿੱਚ ਤੁਹਾਨੂੰ ਸੱਤ ਸੱਤ ਅੱਠ ਅੱਠ ਦਸ ਦਸ ਲੱਖ ਦੇਣ ਦੀ ਲੋੜ ਨਹੀਂ ਹੈਗੀ। ਮੇਰੇ ਹਿਸਾਬ ਨਾਲ ਛੇ ਤੋਂ ਸੱਤ ਛੇ ਕੁ ਲੱਖ ਰੁਪਈਏ ਦੇ ਵਿੱਚ ਤੁਹਾਡਾ ਸਟੂਡੈਂਟ, ਸਾਢੇ ਛੇ ਸੱਤ ਲੱਖ ਰੁਪਈਏ ਦੇ ਵਿੱਚ ਸਟੂਡੈਂਟ ਜਿਹੜਾ ਵੀਜ਼ਾ ਤੁਹਾਨੂੰ ਮਿਲ ਜਾਣਾ ਵਾ, ਜੇ ਤੁਸੀਂ ਮਤਲਬ ਇੱਕ ਸਹੀ ਪ੍ਰੋਸੈਸ ਜਿਹੜਾ ਕਰੋ। ਅਤੇ ਜੇ ਤੁਸੀਂ ਕਿਸੇ ਨੂੰ ਦਸ ਗਿਆਰਾਂ ਲੱਖ ਰੁਪਈਆ ਸਟੂਡੈਂਟ ਦਾ ਦਿੰਦੇ ਹੋ ਤਾਂ ਇੰਨੇ ਪੈਸੇ ਦੇਣ ਦੀ ਲੋੜ ਨਹੀਂ ਹੈਗੀ ਐਜ਼ ਏ ਸਟੂਡੈਂਟ, ਕਿਉਂਕਿ ਮਾਰਚ ਤੋਂ ਬਾਅਦ 'ਚ ਵਰਕ ਪਰਮਿਟ ਦਾ ਪ੍ਰਾਈਸ ਕਾਫੀ ਅੱਪ ਹੋ ਜਾਣਾ। ਵਰਕ ਪਰਮਿਟ 'ਤੇ ਤੁਸੀਂ ਦੇਖ ਲਓ, ਇੱਥੇ ਖਬਰਾਂ ਆਉਣੀਆਂ ਸ਼ੁਰੂ ਹੋ ਜਾਣੀਆਂ ਵਾ ਦਸ ਲੱਖ ਦੀਆਂ, ਨੌ ਲੱਖ ਦੀਆਂ, ਗਿਆਰਾਂ ਲੱਖ ਦੀਆਂ, ਰੋਮਾਨੀਆ ਦਾ ਇੱਦਾਂ ਵੱਧ ਜਾਣਾ ਵਾ। ਬਟ ਸਟੂਡੈਂਟ ਦਾ ਵੀ ਵਧੂਗਾ, ਬਟ ਜਿਸ ਬੰਦੇ ਨੂੰ ਨੌਲੇਜ ਆ ਜਾਂ ਜਿਸ ਬੰਦੇ ਨੂੰ ਥੋੜ੍ਹਾ ਬਹੁਤਾ ਪਤਾ ਵਾ, ਉਹ ਬੰਦਾ ਇੰਨੇ ਪੈਸੇ ਨਹੀਂ ਦਊਗਾ, ਉਹ ਛੇ ਸੱਤ ਲੱਖ ਤੋਂ ਘੱਟ ਜ਼ਿਆਦਾ ਨਹੀਂ ਦਊਗਾ। ਅਤੇ ਇੰਨੇ ਕੁ ਤਾਂ ਚਲੋ ਠੀਕ ਆ, ਕੋਈ ਗੱਲ ਨਹੀਂ, ਕਿਉਂਕਿ ਫੀਸ ਹੁੰਦੀ ਯੂਨੀਵਰਸਿਟੀ ਦੀ ਜਾਂ ਕੁਛ ਹੋਰ ਆ। ਸੋ ਬਾਕੀ ਦੋ ਹਜ਼ਾਰ ਚੌਵੀ ਦੇ ਵਿੱਚ ਟਰਾਈ ਕਰ ਲਓ ਐਜ਼ ਏ ਤੁਸੀਂ ਕੋਈ ਕੋਰਸ ਲੈ ਕੇ ਐਜ਼ ਏ ਸਟੂਡੈਂਟ ਆਉਣ ਦੀ। ਅਤੇ ਬਾਕੀ ਸਟੂਡੈਂਟ ਵਾਸਤੇ ਤਾਂ ਕੰਮ ਵੀ ਹੈਗਾ, ਮਿਲ ਜਾਂਦਾ ਵਾ ਕੰਮ ਮੋਸਟਲੀ। ਜੇ ਤੁਸੀਂ ਕੋਈ ਸ਼ੈਫ ਦਾ ਕੰਮ, ਰੈਸਟੋਰੈਂਟ ਦਾ ਕੰਮ ਕੋਈ ਇੱਦਾਂ ਦਾ ਜਾਣਦੇ ਆ, ਤਾਂ ਇੱਥੇ ਤੁਸੀਂ ਕੇ ਐਫ ਸੀ ਵਿੱਚ, ਮੈਕਡੋਨਲਡ ਵਿੱਚ, ਹੋਰਾਂ ਜਿਹੜੇ ਇੱਦਾਂ ਦੇ ਫੂਡ ਨਾਲ ਰਿਲੇਟਡ ਹੈ ਨਾ, ਉਹਨਾਂ ਵਿੱਚ ਤੁਸੀਂ ਜੋਬ ਕਰ ਸਕਦੇ ਆ। ਇਹ ਤੋਂ ਇਲਾਵਾ ਜੇ ਤੁਸੀਂ ਤੁਹਾਡੇ ਕੋਲ ਤੁਹਾਡੇ ਕੋਲ ਲਾਇਸੈਂਸ ਹੈਗਾ ਇੰਡੀਆ ਦਾ, ਠੀਕ ਆ, ਕਾਰ ਦਾ, ਉਹਨੂੰ ਇੰਟਰਨੈਸ਼ਨਲ ਕਰਾ ਕੇ ਰੱਖੋ, ਉਹ ਲੈ ਕੇ ਆਓ ਇੱਥੇ, ਅਤੇ ਤੁਸੀਂ ਇੱਥੇ ਗਲੋਬੋ ਦੇ ਵਿੱਚ, ਤਾਜ ਵਿੱਚ, ਬੋਲਟ ਵਿੱਚ ਜਿਹੜਾ ਵਾ ਡਿਲੀਵਰੀ, ਫੂਡ ਡਿਲੀਵਰੀ ਕਰ ਸਕਦੇ ਆ। ਇੱਦਾਂ ਦਾ ਜਿਹੜਾ ਤੁਸੀਂ ਕੰਮ ਕਰ ਸਕਦੇ ਆ। ਸੋ ਇਸ ਕਰਕੇ ਜਿਹੜੇ ਵੀ ਵੀਰ ਸਟੂਡੈਂਟ ਆਉਣਾ ਚਾਹੁੰਦੇ ਆ, ਦੋ ਹਜ਼ਾਰ ਚੌਵੀ ਦੇ ਵਿੱਚ ਆਓ, ਤੁਹਾਨੂੰ ਫਾਇਦਾ ਵਾ, ਕਿਉਂਕਿ ਮੋਸਟਲੀ ਜਿੰਨੇ ਵੀ ਸਟੂਡੈਂਟ ਆਉਣੇ ਆ ਉਹ ਆਪਣੀ ਜਿਹੜੀ ਸਟੱਡੀ ਆ ਇੱਥੋਂ ਦੂਸਰੇ ਕੰਟਰੀਆਂ ਵਿੱਚ ਵੀ ਮੂਵ ਔਨ ਕਰ ਸਕਦੇ ਆ।
ਮੇਨ ਪਰਪਸ ਇਹੀ ਹੁੰਦਾ ਪੈਸੇ ਕਮਾਉਣ ਦਾ ਜਾਂ ਇੱਥੋਂ ਮੂਵ ਔਨ ਹੋਣ ਦਾ। ਐਜ਼ ਏ ਸਟੂਡੈਂਟ ਤੁਸੀਂ ਆਓਗੇ, ਤੁਹਾਡੇ ਕੋਲ ਕੋਰਸ ਹੋਊਗਾ ਦੋ ਜਾਂ ਤਿੰਨ ਸਾਲ ਦਾ, ਜਿੰਨੇ ਚਿਰ ਦਾ ਤੁਹਾਡੇ ਕੋਲ ਕੋਰਸ ਹੋਊਗਾ, ਤੁਹਾਡਾ ਟੀ ਆਰ ਸੀ ਕਾਰਡ ਵੀ ਉਨੇ ਚਿਰ ਦਾ ਹੀ ਹੋਊਗਾ। ਉਹ ਤੋਂ ਬਾਅਦ 'ਚ ਜਦੋਂ ਤੁਹਾਨੂੰ ਛੇ ਅੱਠ ਮਹੀਨੇ ਇੱਥੇ ਰਹਿੰਦੇ ਨੂੰ ਹੋ ਜਾਂਦੇ ਆ, ਜੇ ਤੁਸੀਂ ਟਰੈਵਲ ਕਰਦੇ ਕਿਸੇ ਹੋਰ ਕੰਟਰੀ, ਤੁਸੀਂ ਈਜ਼ੀਲੀ ਜਾ ਸਕਦੇ ਆ ਇੱਥੋਂ। ਜਾਣ ਤੋਂ ਬਾਅਦ 'ਚ ਆਪਣੀ ਤੁਸੀਂ ਕੰਟਰੀ ਚੂਜ਼ ਕਰ ਸਕਦੇ ਆ ਕਿ ਉਸ ਕੰਟਰੀ ਤੁਸੀਂ ਕੰਮ ਕਰਨਾ ਵਾ ਜਾਂ ਉੱਥੇ ਰਹਿਣਾ ਜਾਂ ਵਾਪਸ ਰੋਮਾਨੀਆ ਮੁੜਨਾ ਵਾ, ਉਹ ਤੁਸੀਂ ਦੇਖ ਸਕਦੇ, ਜਾਂ ਜਿਹੜੀ ਆਪਣੀ ਸਟੱਡੀ ਹੈ ਤੁਸੀਂ ਉੱਥੇ ਪਾਉਣਾ ਚਾਹੁੰਦੇ ਹੋ, ਉਹ ਵੀ ਪਾ ਸਕਦੇ ਆ। ਸੋ ਇਸ ਕਰਕੇ ਦੋ ਹਜ਼ਾਰ ਚੌਵੀ ਦੇ ਵਿੱਚ ਤੁਹਾਨੂੰ ਫਾਇਦਾ ਵਾ ਐਜ਼ ਏ ਸਟੂਡੈਂਟ ਆਉਣ ਦਾ, ਟਰਾਈ ਕਰ ਲਓ। ਟਾਈਮ ਵੀ ਘੱਟ ਲੱਗਦਾ, ਟਾਈਮ ਦੋ ਤੋਂ ਤਿੰਨ ਮਹੀਨੇ ਇੱਥੇ ਲੱਗਣਗੇ ਜਿਹੜਾ ਤੁਹਾਡਾ ਇੱਥੋਂ ਡਾਕੂਮੈਂਟ ਜਿਹੜਾ ਵਾ ਅਪਰੂਵ ਹੋਣ ਨੂੰ। ਉਹ ਤੋਂ ਬਾਅਦ ਐਮਬੈਸੀ ਦੇ ਵਿੱਚ ਜਿਹੜਾ ਵਾ ਟਾਈਮ ਲੱਗੂਗਾ ਦੋ ਦੋ ਢਾਈ ਮਹੀਨੇ। ਹੋ ਸਕਦਾ ਕਿ ਮਾਰਚ ਤੋਂ ਬਾਅਦ ਜਿਹੜਾ ਟਾਈਮ ਘੱਟ ਲੱਗਣਾ ਸ਼ੁਰੂ ਹੋ ਜਾਏ, ਕਿਉਂਕਿ ਕੁਝ ਸੋਰਸ ਕੁਝ ਇੱਦਾਂ ਦੇ ਇੱਦਾਂ ਦਾ ਚੱਲਦਾ ਪਿਆ ਕਿ ਵਰਕ ਪਰਮਿਟ ਨੂੰ ਅਤੇ ਜਿਹੜਾ ਵਾ ਟੂਰਿਸਟ ਵੀਜ਼ੇ ਨੂੰ ਚਲੋ ਘੱਟ ਹੀ ਲੱਗੂਗਾ, ਦੋ ਦੋ ਕੁ ਮਹੀਨੇ ਲੱਗਣਗੇ। ਜਿਹੜਾ ਵਰਕ ਪਰਮਿਟ ਵਾਲੇ ਸਟੂਡੈਂਟ ਵੀਜ਼ਾ ਜਿਹੜਾ ਉਹ ਛੇ ਸੱਤ ਮਹੀਨੇ ਦੇ ਵਿੱਚ ਹੋ ਸਕਦਾ ਕਿ ਮਿਲ ਜੇ, ਪੋਸੀਬਲ ਹੋ ਜੇ, ਜੇ ਇੱਕ ਅੱਧੀ ਐਮਬੈਸੀ ਹੋਰ ਇੰਡੀਆ ਦੇ ਵਿੱਚ ਓਪਨ ਹੋ ਜਾਂਦੀ ਹੈ ਰੋਮਾਨੀਆ ਦੀ। ਸੋ ਇਹ ਆਪਾਂ ਦੇਖਾਂਗੇ ਮਾਰਚ ਅਪ੍ਰੈਲ ਦੇ ਵਿੱਚ ਕੀ ਬਣਦਾ। ਬਟ ਜੇ ਕੋਈ ਬੰਦਾ ਐਜ਼ ਏ ਸਟੂਡੈਂਟ ਆਉਣਾ ਚਾਹੁੰਦਾ ਵਾ ਤਾਂ ਉਹ ਆ ਸਕਦਾ, ਉਹਨਾਂ ਨੂੰ ਫਾਇਦਾ, ਕਿਉਂਕਿ ਇੱਥੋਂ ਮੂਵ ਔਨ ਹੋਣ ਵਾਸਤੇ ਉਹਨਾਂ ਨੂੰ ਵੀਜ਼ੇ ਦੀ ਲੋੜ ਨਹੀਂ ਹੋਊਗੀ। ਐਜ਼ ਏ ਸਟੂਡੈਂਟ ਜੇ ਤੁਸੀਂ ਆਉਂਦੇ ਆ ਰੋਮਾਨੀਆ ਦੇ ਵਿੱਚ, ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਜੇ ਤੁਸੀਂ ਐਜ਼ ਏ ਸਟੂਡੈਂਟ ਆਉਂਦੇ ਆ, ਆਉਣ ਤੋਂ ਬਾਅਦ ਦੋ ਜਾਂ ਤਿੰਨ ਮਹੀਨੇ ਬਾਅਦ ਤੁਹਾਨੂੰ ਤੁਹਾਡੀ ਏਜੰਟ ਕਹਿ ਦਿੰਦਾ ਕਿ ਉੱਥੇ ਤੁਹਾਡਾ ਟੀ ਆਰ ਸੀ ਕਾਰਡ ਬਣੂਗਾ, ਐਨ ਓ ਸੀ ਲੈ ਕੇ ਵੀਜ਼ਾ ਅਪਲਾਈ ਕਰਕੇ ਅੱਗੇ ਜਾਓ। ਉਹ ਪੋਸੀਬਲ ਨਹੀਂ ਸੀਗਾ, ਬਹੁਤ ਬੰਦੇ ਨੇ ਟਰਾਈ ਵੀ ਕੀਤੀ ਹੈ, ਨਹੀਂ ਸੀਗਾ, ਸਾਰਿਆਂ ਨੂੰ ਪਤਾ। ਹੁਣ ਜੇ ਤੁਸੀਂ ਐਜ਼ ਏ ਸਟੂਡੈਂਟ ਆਉਂਦੇ ਆ, ਤੁਹਾਡਾ ਜਿਹੜਾ ਟੀ ਆਰ ਸੀ ਕਾਰਡ ਬਣ ਜਾਂਦਾ ਵਾ, ਉਹ ਤੋਂ ਬਾਅਦ ਛੇ ਸੱਤ ਮਹੀਨੇ ਸਸਪੈਂਡ ਕਰੋ, ਉਹ ਤੋਂ ਬਾਅਦ ਤੁਸੀਂ ਫਲਾਈ ਕਰ ਜਾਓ, ਕਿਉਂਕਿ ਵੀਜ਼ੇ ਲੈਣ ਦੀ ਲੋੜ ਨਹੀਂ ਹੈਗੀ। ਤੁਸੀਂ ਜਿੱਥੇ ਜਾਣਾ ਚਾਹੁੰਦੇ ਤੁਸੀਂ ਜਾ ਸਕਦੇ ਆ ਆਪਣੀ ਡੈਸਟੀਨੇਸ਼ਨ 'ਤੇ। ਸੋ ਇਹ ਚੀਜ਼ ਤੁਹਾਡੇ ਨਾਲ ਤਾਂ ਮੈਂ ਸ਼ੇਅਰ ਕਰ ਰਿਹਾ। ਬਹੁਤ ਲੋਕ ਆ ਧੜਾ ਧੜ, ਜਿੰਨੇ ਵੀ ਲੋਕ ਆ, ਜਿੰਨੇ ਵੀ ਨਵੇਂ ਮੁੰਡੇ ਆ, ਯੰਗ ਮੁੰਡੇ ਆ ਜਿਹੜੇ ਜਿਹਨਾਂ ਨੇ ਪਲੱਸ ਟੂ ਕੀਤੀ ਆ। ਹੁਣ ਕਈ ਬੰਦੇ ਮੈਨੂੰ ਮੈਸੇਜ ਕਰਦੇ ਕਿ ਅਸੀਂ ਪਲੱਸ ਟੂ ਕੀਤੀ ਆ, ਅਸੀਂ ਬੀ ਏ ਕੀਤੀ ਆ ਅਤੇ ਅਸੀਂ ਐਜ਼ ਏ ਵਰਕ ਪਰਮਿਟ ਆ ਰਹੇ ਹਾਂ। ਤੁਸੀਂ ਐਜ਼ ਏ ਵਰਕ ਪਰਮਿਟ ਆਉਣ ਨਾਲੋਂ ਚੰਗਾ ਵਾ ਐਜ਼ ਏ ਸਟੂਡੈਂਟ ਅਪਲਾਈ ਕਰੋ, ਸਟੂਡੈਂਟ ਦੇ ਵਿੱਚ ਫਾਇਦਾ ਵਾ। ਉਸ ਤੋਂ ਬਾਅਦ ਤੁਸੀਂ ਕਿਸੇ ਹੋਰ ਕੰਟਰੀ 'ਚ ਮੂਵ ਔਨ ਹੋਣਾ ਵਾ ਤਾਂ ਤੁਸੀਂ ਹੋ ਸਕਦੇ ਆ, ਐਡਾ ਕੋਈ ਇਸ਼ੂ ਨਹੀਂ ਹੈਗਾ। ਸੋ ਇਹ ਚੀਜ਼ ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕਰ ਰਿਹਾ ਵਾਂ, ਕਿਉਂਕਿ ਜਿਹੜੀ ਚੀਜ਼ ਜਦੋਂ ਨੈਗੇਟਿਵ ਹੁੰਦੀ ਆ ਜਾਂ ਜਦੋਂ ਉਸ ਚੀਜ਼ ਦਾ ਕੋਈ ਫਾਇਦਾ ਨਹੀਂ ਹੁੰਦਾ, ਮੈਂ ਉਹ ਚੀਜ਼ ਤੁਹਾਨੂੰ ਦੱਸਦਾ ਵਾਂ। ਜਦੋਂ ਜਿਹੜੀ ਚੀਜ਼ ਦਾ ਕੋਈ ਫਾਇਦਾ ਹੁੰਦਾ ਵਾ ਅਤੇ ਉਦੋਂ ਮੈਂ ਤੁਹਾਨੂੰ ਉਹ ਚੀਜ਼ ਦੱਸਦਾ ਕਿ ਹੁਣ ਇਸ ਚੀਜ਼ ਦਾ ਫਾਇਦਾ। ਹੁਣ ਐਜ਼ ਏ ਸਟੂਡੈਂਟ ਆਉਣ ਦਾ ਫਾਇਦਾ ਤੁਹਾਨੂੰ ਹੈਗਾ ਰੋਮਾਨੀਆ 'ਚ, ਕਰੋਸ਼ੀਆ 'ਚ ਜਾਣ ਦਾ ਐਜ਼ ਏ ਸਟੂਡੈਂਟ ਤੁਹਾਨੂੰ ਫਾਇਦਾ ਹੈਗਾ ਵਾ, ਬਲਗਾਰੀਆ 'ਚ ਜਾਣ ਦਾ ਐਜ਼ ਏ ਸਟੂਡੈਂਟ ਤੁਹਾਨੂੰ ਫਾਇਦਾ ਹੈਗਾ, ਕਿਉਂਕਿ ਇਹ ਸ਼ੈਂਗਨ ਜ਼ੋਨ ਦੇ ਵਿੱਚ ਆ ਗਏ ਅਤੇ ਇਹ ਤੋਂ ਬਾਅਦ 'ਚ ਤੁਹਾਨੂੰ ਜਿਹੜਾ ਵੀਜ਼ਾ ਲੈਣ ਦੀ ਲੋੜ ਨਹੀਂ, ਇੱਦਾਂ ਦਾ ਕੁਛ ਕਰਨ ਦੀ ਲੋੜ ਨਹੀਂ ਹੈਗੀ। ਸੋ ਇਸ ਕਰਕੇ ਜਿਹੜੇ ਵੀ ਵੀਰ, ਜਿਹੜੇ ਵੀ ਨਵੇਂ ਮੁੰਡੇ ਪਲੱਸ ਟੂ ਜਿਹਨਾਂ ਨੇ ਕੀਤੀ ਆ, ਪਲੱਸ ਟੂ ਪਾਸ ਆ, ਹੈਂ, ਜਾਂ ਜਿਹਨਾਂ ਦਾ ਕੋਈ ਜ਼ਿਆਦਾ ਗੈਪ ਨਹੀਂ ਹੈਗਾ, ਅਤੇ ਉਹ ਜਿਹੜਾ ਵਾ ਅਪਲਾਈ ਕਰ ਸਕਦੇ। ਬਾਕੀ ਤੁਹਾਨੂੰ ਮੈਂ ਦੱਸੂੰਗਾ ਇੱਕ ਹੋਰ ਵੀਡੀਓ ਬਣਾ ਕੇ ਕਿ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਅਤੇ ਕਿਹੜਾ ਕਿਹੜਾ ਬੰਦਾ ਜਿਹੜਾ ਉਹ ਐਲੀਜੀਬਲ ਹੈਗਾ ਵਾ ਐਜ਼ ਏ ਸਟੂਡੈਂਟ ਰੋਮਾਨੀਆ ਦੇ ਵਿੱਚ ਅਪਲਾਈ ਕਰਨ ਨੂੰ, ਮਤਲਬ ਕਿਹੜਾ ਬੰਦਾ ਐਜ਼ ਏ ਸਟੂਡੈਂਟ ਆ ਸਕਦਾ ਰੋਮਾਨੀਆ ਦੇ ਵਿੱਚ। ਨੋਰਮਲ ਇੰਟਰਵਿਊ ਹੁੰਦੀ ਆ ਜਾਂ ਜੋ ਵੀ ਹੁੰਦਾ, ਉਹ ਸਾਰਾ ਕੁਛ ਤੁਹਾਨੂੰ ਆਪਾਂ ਮੈਂ ਇੱਕ ਨੈਕਸਟ ਵੀਡੀਓ ਦੇ ਵਿੱਚ ਬਣਾ ਕੇ ਦੱਸੂੰਗਾ ਕਿ ਐਜ਼ ਏ ਸਟੂਡੈਂਟ ਕਿਹੜੇ ਬੰਦੇ ਆ ਸਕਦੇ ਆ ਰੋਮਾਨੀਆ 'ਚ। ਸੋ ਬਾਕੀ ਆਸ ਆ ਕਿ ਵੀਡੀਓ ਚੰਗੀ ਲੱਗੀ ਹੋਊਗੀ, ਕਿਉਂਕਿ ਜਿਹੜੀ ਚੀਜ਼ ਨੈਗੇਟਿਵ ਆ ਉਹਨੂੰ ਆਪਾਂ ਉਸ ਹਿਸਾਬ ਨਾਲ ਦੱਸੀਦਾ, ਜਿਹੜੀ ਪੋਜ਼ੀਟਿਵ ਆ, ਜਿਹੜੀ ਚੀਜ਼ ਨਾਲ ਇੱਥੇ ਫਾਇਦਾ ਵਾ ਤੇ ਉਹਨੂੰ ਉਸ ਹਿਸਾਬ ਨਾਲ ਦੱਸੀਦਾ, ਕਿਉਂਕਿ ਬਹੁਤ ਬੰਦੇ ਆ ਜਿਹੜੇ ਇੰਡੀਆ ਤੋਂ ਆਉਣਾ ਚਾਹੁੰਦੇ ਆ ਯੂਰਪ ਦੇ ਵਿੱਚ। ਮੋਸਟਲੀ ਯੂਰਪ ਸਾਰਿਆਂ ਦਾ ਟਾਰਗੇਟ ਹੋ ਗਿਆ, ਕੈਨੇਡਾ ਨੂੰ ਛੱਡ ਕੇ, ਆਸਟਰੀਆ, ਅਮਰੀਕਾ ਨੂੰ ਛੱਡ ਕੇ, ਕਿਉਂਕਿ ਬਿਗ ਅਮਾਊਂਟ ਆ, ਇੱਥੇ ਜ਼ਿਆਦਾ ਪੈਸੇ ਲੱਗਦੇ ਆ। ਸੋ ਇਹਨਾਂ ਕੰਟਰੀਆਂ 'ਚ ਇੰਨੇ ਪੈਸੇ ਨਹੀਂ ਲੱਗਦੇ ਹੈਗੇ, ਤੁਸੀਂ ਛੇ ਸੱਤ ਲੱਖ ਰੁਪਈਏ 'ਚ ਯੂਰਪ ਪਹੁੰਚ ਸਕਦੇ ਆ। ਸੋ ਬਾਕੀ ਨੈਕਸਟ ਵੀਡੀਓ 'ਚ ਮੈਂ ਦੱਸ ਦੂੰਗਾ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਆ, ਕਿਹੜਾ ਕਿਹੜਾ ਬੰਦਾ ਐਲੀਜੀਬਲ ਆ ਜਿਹੜਾ ਐਜ਼ ਏ ਸਟੂਡੈਂਟ ਰੋਮਾਨੀਆ ਦੇ ਵਿੱਚ ਆ ਸਕਦਾ। ਬਾਕੀ ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।